ਬੂੰਦ ਬੂੰਦ ਨਾਲ ਸਾਗਰ ਭਰਿਆ ਕਰਦੇ ਨੇ। ਹਾਂ, ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਦੇ ਨਾਲ ਵੱਡੀਆਂ ਤੋਂ ਵੱਡੀਆਂ ਮੰਜ਼ਿਲਾਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ।
ਨਾਲ ਮਿਲ ਕੇ ਅਸੀਂ ਵੀ ਆ ਨਿੱਕੀ ਜੀ ਕੋਸ਼ਿਸ਼ ਕਰਾਂਗੇ। ਅਸੀਂ ਵੀ ਓਏ ਅਸੀਂ ਵੀ ਆਪਣਾ ਨਾਮ ਅੱਗ ਬੁਝਾਉਣ ਵਾਲਿਆਂ 'ਚ ਲਿਖਾਂਗੇ ਔਰ ਨਾ ਕਿ ਲਾਉਣ ਵਾਲਿਆਂ 'ਚ। ਉਹ ਜਾਗਣ ਦਾ ਵੇਲਾ ਆ ਗਿਆ। ਉਹ ਜਾਗੋ ਜਾਗੋ ਵੀ ਜਾਗਣੇ ਦਾ ਵੇਲਾ ਆ ਗਿਆ, ਜਾਗੋ ਜਾਗੋ ਵੀ ਜਾਗਣੇ ਦਾ ਵੇਲਾ ਆ ਗਿਆ।
ਅੱਜ ਕੁਰਾਲੀ ਦੇ ਗਰਾਊਂਡ ਦੇ ਵਿੱਚ ਯੁਵਕ ਸੇਵਾਵਾਂ ਵੱਲੋਂ ਇੱਕ ਨੁੱਕੜ ਨਾਟਕ ਪੇਸ਼ ਕੀਤਾ ਗਿਆ ਹੈ। ਇਸ ਨਾਟਕ ਦੇ ਵਿੱਚ ਨਸ਼ਿਆਂ ਦੇ ਖਿਲਾਫ, ਜੋ ਨਸ਼ਿਆਂ ਦੇ ਨਾਲ ਹਾਨੀਆਂ ਹੁੰਦੀਆਂ, ਉਸ ਬਾਰੇ ਲੋਕਾਂ ਨੂੰ ਅਵੇਅਰ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਬੁਲਾਰੇ ਬੱਬੀ ਬਾਦਲ, ਸੀਨੀਅਰ ਕਾਂਗਰਸੀ ਆਗੂ ਗੁਰਪ੍ਰਤਾਪ ਸਿੰਘ ਪੜਿਆਲਾ ਅਤੇ ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਆਗੂ ਗੁਰਿੰਦਰ ਕੈਰੋਂ ਤੋਂ ਇਲਾਵਾ ਹੋਰ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ, ਧਾਰਮਿਕ ਪਾਰਟੀਆਂ ਦੇ ਆਗੂਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ ਹੈ ਕਿ ਬਿਲਕੁਲ ਵੀ ਨਸ਼ਾ ਨਾ ਕੀਤਾ ਜਾਵੇ। ਕੀ ਕਹਿਣਾ ਹੈ ਇਹਨਾਂ ਸਿਆਸੀ ਆਗੂਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਡਾਇਰੈਕਟਰ ਆਪ ਯੁਵਕ ਸੇਵਾਵਾਂ ਵਿਭਾਗ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ, ਸਰ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ, ਮੈਂ ਮਹਿਸੂਸ ਕਰਦਾ ਜੀ ਕਿ ਬਹੁਤ ਉਪਰਾਲੇ ਦੀ ਲੋੜ ਹੈ।
ਤੁਸੀਂ ਵੀ ਪਹੁੰਚੇ ਹੋ ਪ੍ਰੋਗਰਾਮ।
ਅੱਜ ਪੰਜਾਬ ਨਸ਼ਿਆਂ ਦਾ ਇੱਕ ਬਹੁਤ ਵੱਡਾ ਚੈਲੰਜ ਹੈ। ਇੱਕ ਜਨਰੇਸ਼ਨ ਸਾਡੀ ਬਾਹਰਲੇ ਮੁਲਕਾਂ 'ਚ ਚਲੀ ਗਈ, ਇੱਕ ਜਨਰੇਸ਼ਨ ਸਾਡੀ ਖਾੜਕੂਵਾਦ ਵੇਲੇ ਖਤਮ ਹੋ ਗਈ ਅਤੇ ਇੱਕ ਜਨਰੇਸ਼ਨ ਹੁਣ ਨਸ਼ਿਆਂ ਨਾਲ ਜੂਝ ਰਹੀ ਹੈ। ਸੋ ਮੈਂ ਤਾਂ ਮਹਿਸੂਸ ਕਰਦਾ ਕਿ ਘਰ ਘਰ ਦੇ ਵਿੱਚ ਇਹ ਮੈਸੇਜ ਜਾਣਾ ਬਹੁਤ ਲਾਜ਼ਮੀ ਹੈ। ਮੈਂ ਯੁਵਕ ਸੇਵਾਵਾਂ ਕਲੱਬ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ ਆਸ ਕਰਦਾ ਕਿ ਇਹਨੂੰ ਹੁਣ ਆਪਾਂ ਪਿੰਡ ਪਿੰਡ ਇਹ ਮੈਸੇਜ ਲੈ ਕੇ ਜਾਈਏ। ਇਹ ਮੈਂ ਨਾਟਕ, ਇੱਕ ਨਾਟਕ ਦੇਖ ਕੇ ਮੈਂ ਉੱਨੀ ਸੌ ਨੜਿਨਵੇਂ 'ਚ ਅੰਮ੍ਰਿਤ ਛਕਿਆ ਸੀ। ਇਹ ਨਾਟਕਾਂ ਦਾ ਬੜਾ ਵੱਡਾ ਅਸਰ ਪੈਂਦਾ। ਮਤਲਬ ਇਹ ਇਹ ਜਿਹੜੀ ਮਨ ਦਾ ਇੱਕ ਵਿਚਾਰ ਵੀ ਹੈ ਨਾ, ਕਈ ਵਾਰ ਉਹ ਹੀ ਬੰਦੇ ਨੂੰ ਤਾਰ ਦਿੰਦਾ। ਸੋ ਕੀ ਪਤਾ ਹੈ ਕਿ ਜੇ ਇੱਕ ਜਾਨ ਵੀ ਬਚਦੀ ਹੈ ਤੇ ਇਹ ਨਾਟਕਾਂ ਨੂੰ ਸਾਨੂੰ ਪਿੰਡ ਪਿੰਡ ਲੈ ਕੇ ਜਾਣਾ ਬਹੁਤ ਲਾਜ਼ਮੀ ਹੈ। ਸੋ ਸਰਕਾਰ ਵੱਲੋਂ ਵੀ ਕੋਸ਼ਿਸ਼ ਕਰਾਂਗੇ, ਸਮਾਜ ਵੱਲੋਂ ਵੀ ਸੱਦਾ ਦਿੰਦੇ ਹਾਂ, ਸਾਰੀਆਂ ਪਾਰਟੀਆਂ ਨੂੰ ਵੀ ਸੱਦਾ ਹੈ ਕਿ ਸਾਰੇ ਰਲ ਮਿਲ ਕੇ ਇਸ ਅਲਾਮਤ ਨੂੰ ਪੰਜਾਬ ਚੋਂ ਕੱਢੀਏ।
ਅ, ਜਿਹੜੇ ਕਲੱਬ ਅਜਿਹੇ ਉਪਰਾਲੇ ਕਰਦੇ ਨੇ ਸਰ, ਉਹ ਕਲੱਬਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਜਿੰਨੀ ਯੁਵਕ ਸੇਵਾਵਾਂ ਵੱਲੋਂ ਗ੍ਰਾਂਟ ਆਉਂਦੀ ਹੈ, ਉਹਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜਾ ਵੀ ਕਲੱਬ ਕਰੂਗਾ, ਉਹਨੂੰ ਵਿਸ਼ੇਸ਼ ਤੌਰ ਤੇ ਵੀ ਅਸੀਂ ਮਾਲੀ ਸਹਾਇਤਾ ਦੇਵਾਂਗੇ। ਔਰ ਨਾਟਕ ਦੇ ਜਿਹੜੇ ਜਿਨ੍ਹਾਂ ਨੇ ਮੰਚਨ ਕੀਤਾ ਹੈ, ਜਿਹੜੇ ਜਿਹੜੇ ਡਾਇਰੈਕਟਰ ਹੈ, ਜਿਹੜੇ ਹੋਰ ਹੈ, ਉਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਇਨਸੈਂਟਿਵ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਹ ਮੈਸੇਜ ਘਰ ਘਰ ਪਹੁੰਚਾਈਏ।
ਸਰ, ਲੱਗਦਾ ਹੈ ਕਿ ਇਸ ਤੋਂ ਇਲਾਵਾ ਵੀ ਹੋਰ ਉਪਰਾਲੇ ਕਰਨੇ ਚਾਹੀਦੇ ਜਿਨ੍ਹਾਂ ਨੂੰ ਨੌਜਵਾਨਾਂ ਜਾਂ ਬੱਚਿਆਂ ਨੂੰ, ਛੋਟੀ ਪਨੀਰੀ ਦੀ ਗੱਲ ਕੀਤੀ ਗਈ ਹੈ ਵੀ ਉਹਨਾਂ ਨੂੰ ਨਸ਼ਿਆਂ ਦੇ ਅ, ਤੋਂ ਪਹਿਲਾਂ ਹੀ ਜਾਣੂ ਕਰਵਾਇਆ ਜਾ ਸਕੇ ਤੇ ਮਾੜੇ ਪ੍ਰਭਾਵ ਸਕੇ।
ਹਾਂਜੀ। ਜਿਵੇਂ ਜੋਤੀ ਜੀ ਨੇ ਦੱਸਿਆ ਹੈ ਕਿ ਅ, ਜਿਹੜੀ ਇੱਕ ਇੰਪ੍ਰੈਸ਼ਨੇਬਲ ਏਜ ਹੁੰਦੀ ਹੈ, ਉਹਦੇ ਵਿੱਚ ਦਸ ਦਸਵੀਂ ਕਲਾਸ, ਅੱਠਵੀਂ ਕਲਾਸ ਦੇ ਬੱਚਿਆਂ ਨੂੰ ਇਹ ਨਾਟਕ ਜ਼ਰੂਰ ਦਿਖਾਉਣੇ ਚਾਹੀਦੇ ਆ। ਔਰ ਕੱਲਾ ਨਾਟਕ ਹੀ ਨਹੀਂ, ਖੇਡਾਂ ਦੇ ਵਿੱਚ ਵੀ ਉਤਸ਼ਾਹ ਹੋਣਾ ਚਾਹੀਦਾ, ਪੁਲਿਸ ਵੀ ਸਖਤੀ ਹੋਰ ਹੋਵੇ, ਜਿਹੜੇ ਲਿੰਕੇਜ ਹੈ ਉਹਨੂੰ ਬ੍ਰੇਕ ਕੀਤਾ ਜਾਵੇ, ਸਪਲਾਈ ਚੇਨ ਤੋੜੀ ਜਾਵੇ। ਸੋ ਬਹੁਤ ਜ਼ਰੂਰੀ ਹੈ, ਹਰ ਪੱਖੋਂ ਹੀ ਉਪਰਾਲਾ ਕਰਨਾ ਚਾਹੀਦਾ।
ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ ਤੇ ਅੱਜ ਨਸ਼ਿਆਂ ਦੇ ਖਿਲਾਫ ਇੱਕ ਨਾਟਕ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਸ- ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਜੀ, ਬਹੁਤ ਵਧੀਆ ਮੈਸੇਜ ਗਿਆ ਔਰ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਅੱਜ ਦਾ ਪ੍ਰਬੰਧ ਕੀਤਾ, ਸਾਡੇ ਯੁਵਕ ਸੇਵਾਵਾਂ ਵੱਲੋਂ ਇਹ ਜਿਹੜਾ ਨਾਟਕ ਕਰਵਾਇਆ ਗਿਆ ਤੇ ਆਰਟਿਸਟ ਜਿਹੜੇ ਵਿੱਚ ਪਰਫੋਰਮ ਕਰ ਰਹੇ ਸੀ, ਸਾਰਿਆਂ ਦਾ ਹੀ ਵਿਸ਼ੇਸ਼ ਰੂਪ 'ਚ ਧੰਨਵਾਦ, ਕਿਉਂਕਿ ਅੱਜ ਸਾਡੇ ਇੱਕ ਗੱਲ ਕਿਸੇ ਤੋਂ ਵੀ ਲੁਕੀ ਨਹੀਂ ਹੈ ਵੀ ਅੱਜ ਪੰਜਾਬ ਦੇ ਵਿੱਚ ਨਸ਼ੇ ਘਟਣ ਦੀ ਬਜਾਏ ਵਧੇ ਨੇ। ਤਾਂ ਸਾਨੂੰ ਇਹ ਵੀ ਇੱਕ ਸਾਡਾ ਨਾਲ ਫਰਜ਼ ਬਣਦਾ ਵੀ ਆਪਦੇ ਬੱਚਿਆਂ ਨੂੰ ਤੇ ਪੇਰੈਂਟਸ ਨੂੰ ਦੋਨਾਂ ਨੂੰ ਐਜੂਕੇਟ ਕੀਤਾ ਜਾਵੇ। ਕੁਛ ਕਈ ਵਾਰ ਅਣਜਾਣਪਣੇ 'ਚ ਆਪਾਂ ਆਪਦੇ ਘਰਾਂ ਦੇ ਵਿੱਚ ਮਾਹੌਲ ਇੱਦਾਂ ਦਾ ਬਣਾ ਦਿੰਦੇ ਹਾਂ ਕਿ ਬੱਚੇ ਉਸ ਮਾਹੌਲ ਨੂੰ ਜਸਟੀਫਾਈਡ ਸਮਝਣ ਲੱਗ ਜਾਂਦੇ ਨੇ ਤੇ ਨਸ਼ੇ ਦੀ ਕੋਈ ਡਿਗਰੀ ਨਹੀਂ ਹੁੰਦੀ। ਅੱਜ ਜੇ ਆਪਾਂ ਦਾਰੂ ਤੋਂ ਸ਼ੁਰੂ ਕਰਕੇ ਅੱਗੇ ਕੈਮੀਕਲ ਸਿੰਥੈਟਿਕ ਡਰੱਗਸ 'ਤੇ ਜਾਈਏ ਤਾਂ ਬੰਦਾ ਵੱਧਦਾ ਜਾਂਦਾ। ਤਾਂ ਬਹੁਤ ਸੋਹਣਾ ਮੈਸੇਜ ਹੈ। ਹੋਰ ਵੀ ਇਹਨੂੰ ਜਿਹੜੇ ਇੱਦਾਂ ਦੇ ਨਾਟਕ ਨੇ, ਸਕੂਲਸ ਕਾਲਜਿਸ ਦੇ ਵਿੱਚ ਇਹ ਪਲੇਜ਼ ਮੁਹੱਲਿਆਂ ਦੇ ਵਿੱਚ ਕਰਵਾ ਕਰਵਾਉਣੇ ਚਾਹੀਦੇ ਨੇ ਅਤੇ ਅਸੀਂ ਇਸ ਅੱਜ ਦੇ ਈਵੈਂਟ ਦਾ ਬਹੁਤ ਮਤਲਬ ਸ਼ਲਾਘਾ ਕਰਦੇ ਹਾਂ ਅਤੇ ਸਾਰਿਆਂ ਦਾ ਧੰਨਵਾਦ ਜੋ ਅੱਜ ਦਾ ਮੈਸੇਜ।
ਪਟਿਆਲਾ ਸਾਹਿਬ, ਲੱਗਦਾ ਹੈ ਕਿ ਇਹਨਾਂ ਨਾਟਕਾਂ ਦਾ ਕੋਈ ਅਸਰ ਹੋਵੇਗਾ ਨੌਜਵਾਨ ਪੀੜ੍ਹੀ ਦੇ ਉੱਤੇ?
ਦੇਖੋ, ਅਸਰ ਤਾਂ ਡੈਫੀਨੇਟਲੀ ਮੇਰੇ ਤੋਂ ਪਹਿਲਾਂ ਜਿਵੇਂ ਬੱਬੀ ਬਾਦਲ ਜੀ ਨੇ ਕਿਹਾ ਵੀ ਜੇ ਇੱਕ ਜਾਨ ਵੀ ਬਚ ਜਾਂਦੀ ਹੈ, ਕੋਈ ਇੱਕ ਬੰਦਾ ਵੀ ਇਸ ਮੈਸੇਜ ਨੂੰ ਸਹੀ ਫੋਲੋ ਕਰ ਲੈਂਦਾ, ਕਿਉਂਕਿ ਮੈਂ ਮੰਨਦਾ ਵੀ ਨਸ਼ੇ ਦੇ ਇੰਪੈਕਟ ਦਿਖਾਉਣ ਦੇ ਨਾਲ ਨਾਲ ਜੇ ਜੋ ਪਿੱਛੋਂ ਪਰਿਵਾਰ ਰੁਲਦਾ, ਉਹ ਵੀ ਸਾਨੂੰ ਵੱਧ ਚੜ੍ਹ ਕੇ ਜੇ ਅਸੀਂ ਉਹਨੂੰ ਬੱਚਿਆਂ ਦੇ ਦਿਮਾਗ 'ਚ ਪਾਵਾਂਗੇ ਵੀ ਸਾਰੀ ਫੈਮਿਲੀ ਕਿਵੇਂ ਡਿਸਟਰਬ ਹੁੰਦੀ ਹੈ, ਘਰ ਦੇ ਖੁਸ਼ੀਆਂ ਖੇੜੇ ਤਾਂ ਉੱਜੜਦੇ ਹੀ ਨੇ, ਨਾਲ ਇਕਨੋਮਿਕਲੀ ਕਿਵੇਂ ਬੰਦਾ ਬਰਬਾਦ ਹੁੰਦਾ, ਤਾਂ ਡੈਫੀਨੇਟਲੀ ਸਾਡਾ ਯੂਥ ਬੜਾ ਸਮਝਦਾਰ ਹੈ, ਇਸ ਮੈਸੇਜ ਨੂੰ ਗ੍ਰੈਪਸ ਗ੍ਰਾਸਪ ਕਰੂਗਾ।
ਯੂਥ ਦੀ ਗੱਲ ਕੀਤੀ ਹੈ, ਛੋਟੇ ਬੱਚਿਆਂ ਦੀ ਗੱਲ ਕੀਤੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਮਾੜੇ ਪ੍ਰਭਾਵ ਦਾ ਬਾਰੇ ਦੱਸਣਾ, ਪਰ ਉਹੀ ਅਕਸਰ ਇਹਨਾਂ ਨਾਟਕਾਂ ਤੋਂ ਦੂਰ ਰਹਿੰਦੇ ਹੈ ਜੀ।
ਨਾਟਕਾਂ ਦੀ ਸਾਨੂੰ ਇਹ ਜ਼ਰੂਰ ਸੋਚਣਾ ਪਊਗਾ ਵੀ ਅਸੀਂ ਨਾਟਕ ਦੀ ਆਡੀਅੰਸ ਕਿੱਦਾਂ ਦੀ ਰੱਖਣੀ ਹੈ ਅਤੇ ਕਿੱਥੇ ਪਰਫੋਰਮ ਕਰਨੇ ਨੇ, ਪਰ ਹਮੇਸ਼ਾ ਸਟੈਪ ਲੈਣਾ is better then, ਮਤਲਬ ਕੁਝ ਨਾ ਕਰਨ ਨਾਲੋਂ ਕੁਝ ਕਰਨਾ ਬੈਟਰ ਹੈ, ਠੀਕ ਹੈ। ਤੇ ਸਾਨੂੰ ਆਪਦੇ ਬੱਚਿਆਂ ਨੂੰ ਗਰਾਊਂਡਸ ਦੇ ਵਿੱਚ, ਚਾਹੇ ਆਪਣੀਆਂ ਰਵਾਇਤੀ ਖੇਡਾਂ ਹੋਣ, ਫੁੱਟਬਾਲ, ਕਬੱਡੀ, ਕੁਸ਼ਤੀ, ਸਾਨੂੰ ਆਪਦੇ ਬੱਚਿਆਂ ਨੂੰ ਕੋਈ ਨਾ ਕੋਈ ਇੱਦਾਂ ਦਾ ਪਹਿਲਾਂ ਹੀ ਨਸ਼ਾ ਲਾ ਦੇਣਾ ਚਾਹੀਦਾ, ਕੋਈ ਹੌਬੀ ਹੋਵੇ, ਕੋਈ ਗੇਮ ਹੋਵੇ, ਕਿ ਉਸ ਬੱਚੇ ਦਾ ਗਲਤ ਪਾਸੇ ਨੂੰ ਧਿਆਨ ਹੀ ਨਾ ਜਾਵੇ।
ਰਿਟਾਇਰ ਪੁਲਿਸ ਮੁਲਾਜ਼ਮ ਹੋ ਅ, ਤੇ ਅੱਜ ਤੁਸੀਂ ਵੀ ਨੁੱਕੜ ਨਾਟਕ ਦੇ ਵਿੱਚ ਅ, ਜਿਹੜੀ ਹੈ ਸ਼ਮੂਲੀਅਤ ਕੀਤੀ ਹੈ, ਕੀ ਲੱਗਦੀ ਹੈ ਪੁਲਿਸ ਦੇ ਮਹਿਕਮੇ 'ਚ ਕੀ ਔਕੜਾਂ ਹੁੰਦੀਆਂ, ਕਿੱਥੇ ਕਮੀਆਂ ਹੁੰਦੀਆਂ?
ਦੇਖੋ, ਗੱਲ ਇੱਦਾਂ ਹੈ ਵੀ ਜਿਹੜਾ ਪੁਲਿਸ ਦਾ ਕੰਮ ਵਰਕ, ਡੇਲੀ ਦਾ ਵਰਕ ਕੰਮ ਹੈ, ਉਹ ਬਿਜ਼ੀ ਬਹੁਤ ਜ਼ਿਆਦਾ, ਪਰ ਜੋ ਉਹਨਾਂ ਨੂੰ ਇਤਲਾਹ ਮਿਲਦੀ ਹੈ ਉੱਥੇ ਪੁਲਿਸ ਜਲਦੀ ਪਹੁੰਚਦੀ ਹੈ। ਪਰ ਜਿਹੜਾ ਪਿੰਡਾਂ ਦੇ ਮੇਨ ਸਰਪੰਚ ਜਾਂ ਕੋਈ ਮੈਂਬਰ ਪ੍ਰਧਾਨ ਹੈ, ਉਹਨਾਂ ਨੂੰ ਇਤਲਾਹ ਦੇਣੀ ਚਾਹੀਦੀ ਪੁਲਿਸ ਨੂੰ, ਅਤੇ ਇਸ ਕਰਕੇ ਨਸ਼ਾ ਰੁਕ ਸਕਦਾ। ਬਾਕੀ ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਅਤੇ ਵੀ ਉਹ ਕਿੱਥੇ ਜਾਂਦੇ ਕਿੱਥੇ ਨਹੀਂ। ਜੇ ਆਪਣਾ ਬੱਚਾ ਚਲਾ ਗਿਆ ਤਾਂ ਮੁੜ ਕੇ ਦੇਖਣਾ ਹੀ ਨਹੀਂ ਕਿੱਥੇ ਗਿਆ ਕਿੱਥੇ ਨਹੀਂ, ਫਿਰ ਉਸ ਤੋਂ ਬਾਅਦ ਬੱਚਾ ਗਲਤ ਉਹਨਾਂ 'ਚ ਸੁਸਾਇਟੀ 'ਚ ਪੈ ਜਾਂਦਾ। ਅਤੇ ਬੱਚਿਆਂ ਨੂੰ ਆਪਣੇ ਤੁਸੀਂ ਸਪੋਰਟਸ ਵੱਲ ਲਗਾਓ, ਜਿਹੜਾ ਕਿ ਬੱਚੇ ਦਾ ਧਿਆਨ ਉਧਰ ਨੂੰ ਜਾਵੇ ਨਾ, ਅਤੇ ਉਹਨੂੰ ਐਸਾ ਖਰਚ ਜਿਹੜਾ ਲਿਮਟ 'ਚ ਖਰਚ ਦਿਓ ਜਿਹੜਾ ਕਿ ਉਹ ਬਾਹਰ ਜਾ ਕੇ ਕੋਈ ਚੀਜ਼ ਪਰਚੇਜ਼ ਨਾ ਕਰ ਸਕੇ।
ਅ, ਤੁਹਾਡਾ ਕਹਿਣ ਦਾ ਮਤਲਬ ਪਰਿਵਾਰਕ ਤੌਰ ਤੇ ਜ਼ਿੰਮੇਵਾਰੀਆਂ ਜਿਹੜੀਆਂ ਚੱਕਣੀਆਂ ਪੈਣੀਆਂ ਤੁਹਾਨੂੰ, ਸਮਝਣੀਆਂ ਪੈਣੀਆਂ।
ਸਭ ਤੋਂ ਸਭ ਤੋਂ ਪਹਿਲਾਂ ਪਰਿਵਾਰਕ ਹੀ ਹੈ, ਜਿੱਥੇ ਆਪਾਂ ਜਿੱਥੋਂ ਨੀਂਹ ਨਿਕਲਦੀ ਹੈ ਉੱਥੋਂ ਜਿਹੜਾ ਮਕਾਨ ਬਣਦਾ ਨੀਂਹ ਤੋਂ ਬਣਦਾ। ਜੇ ਆਪਣੀ ਨੀਂਹ ਕਮਜ਼ੋਰ ਹੈ ਫਿਰ ਉੱਥੇ ਕੀ ਕਰ ਸਕਦੇ ਆਪਾਂ? ਕਿ ਜਦੋਂ ਬੱਚਾ ਜੰਮਦਾ ਜੰਮੇ, ਜਦੋਂ ਥੋੜ੍ਹਾ ਵੱਡਾ ਹੋਣ ਲੱਗਿਆ ਤੇ ਉਸ ਦੇ ਬਾਅਦ ਉਹਨੂੰ ਥੋੜ੍ਹਾ ਗਾਈਡ ਕਰੋ ਤੇ ਜਿਹੜਾ ਚੰਗੇ ਪਾਸੇ।
ਜਿਹੜਾ ਅੱਜ ਨਾਟਕ ਕਰਵਾਇਆ ਗਿਆ, ਉਹ ਕਿਹੜੇ ਕਲੱਬ ਵੱਲੋਂ ਕਰਾਇਆ ਗਿਆ, ਉਹ ਜਾਣਕਾਰੀ ਦਿਓ ਤੇ ਨਾਟਕ ਬਾਰੇ।
ਜੋ ਅੱਜ ਨਸ਼ਿਆਂ ਸੰਬੰਧੀ ਨੁੱਕੜ ਨਾਟਕ ਕਰਵਾਇਆ ਗਿਆ ਹੈ, ਇਹ ਮਾਣਯੋਗ ਸਰਦਾਰ ਮਨਤੇਜ ਸਿੰਘ ਚੀਮਾ ਜੀ, ਜਿਹੜੇ ਸਹਾਇਕ ਡਾਇਰੈਕਟਰ ਨੇ ਰੋਪੜ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕਰਵਾਇਆ ਗਿਆ ਹੈ ਤੇ ਇਹ ਸਾਡੇ ਯੁਵਕ ਸੇਵਾ ਕਲੱਬ ਖੈਰਪੁਰ ਵੱਲੋਂ ਕਰਾਇਆ ਗਿਆ ਹੈ ਤਾਂ ਕਿ ਨਵੀਂ ਜਿਹੜੀ ਪੀੜ੍ਹੀ ਹੈ, ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਨਸ਼ਿਆਂ ਸੰਬੰਧੀ ਸੁਚੇਤ ਕੀਤਾ ਜਾ ਸਕੇ।
ਤੁਹਾਡੇ ਕਲੱਬ ਵੱਲੋਂ ਹੋਰ ਕੀ ਕੀ ਉਪਰਾਲੇ ਕੀਤੇ ਜਾਂਦੇ ਨੇ?
ਸਾਡੇ ਕਲੱਬ ਵੱਲੋਂ ਤਕਰੀਬਨ ਹੁਣ ਤੱਕ ਜਿੱਦਾਂ ਪਲਾਂਟਸ ਲਗਾ ਦਿੱਤੇ ਜਾਂਦੇ, ਆਪਣੇ ਪਲਾਂਟਸ ਹੋ ਗਏ, ਹੋਰ ਕਾਲਜਾਂ ਦੇ ਵਿੱਚ ਜਿੱਦਾਂ ਵੀ ਸਾਡੀ ਜਿਹੜੀ ਲਾਈਨ ਆ ਉਹ ਸਟੂਡੈਂਟ ਲਾਈਨ ਹੈ ਤੇ ਸਟੂਡੈਂਟ ਲਾਈਨ ਹੋਣ ਦੇ ਕਾਰਨ ਜੋ ਕਿਸੇ ਬੱਚੇ ਨੂੰ, ਕਿਸੇ ਨੂੰ ਗਰੀਬ ਪਰਿਵਾਰ ਨੂੰ ਫੀਸ ਨਹੀਂ ਭਰ ਹੁੰਦੀ, ਉਹ ਅਸੀਂ ਭਰ ਦਿੰਦੇ ਹਾਂ ਤੇ ਹੋਰ ਬੱਬੀ ਬੱਲ ਫਾਊਂਡੇਸ਼ਨ ਵੱਲੋਂ ਵੀ ਅਸੀਂ ਸਾਰੀ ਮਦਦ ਕਰਦੇ ਹਾਂ ਜੀ।
ਅਜਿਹੇ ਨਾਟਕਾਂ ਦਾ ਫਾਇਦਾ ਕੀ ਹੁੰਦਾ ਹੈ?
ਅਜਿਹੇ ਨਾਟਕਾਂ ਦਾ ਇਹ ਫਾਇਦਾ ਹੈ ਕਿ ਜਿਹੜੀ ਆਉਣ ਵਾਲੀ ਪਨੀਰੀ ਹੈ ਜੀ, ਜਿਨ੍ਹਾਂ ਦੇ ਸਿਰ 'ਤੇ ਸਾਡੇ ਭਾਰਤ ਦਾ ਅੱਗੇ ਚੱਲਣਾ ਹੈ, ਤੇ ਉਹਨਾਂ ਨੂੰ ਨਸ਼ਿਆਂ ਸੰਬੰਧੀ ਜਾਣਕਾਰੀ ਮਿਲਦੀ ਹੈ ਕਿ ਅਸੀਂ ਨਸ਼ਿਆਂ ਤੋਂ ਕਿਵੇਂ ਗੁਰੇਜ਼ ਕਰਨਾ ਹੈ, ਕਿਵੇਂ ਅਸੀਂ ਇਸ ਨਸ਼ਿਆਂ ਦੀ ਦਲਦਲ ਤੋਂ ਦੂਰ ਜਾਣਾ ਹੈ।
ਕੀ ਕਹਿਣਾ ਚਾਹੁੰਦੇ ਹੋ ਆਖਰ ਦੇ ਵਿੱਚ ਨੌਜਵਾਨਾਂ ਨੂੰ ਜਿਹੜੇ?
ਮੈਂ ਆ ਮੈਂ ਆਖਰ ਦੇ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਜਿਵੇਂ ਕਿ ਸਾਡੇ ਮਾਣਯੋਗ ਗੁਰਪ੍ਰਤਾਪ ਜੀ, ਬੱਬੀ ਬਾਦਲ ਜੀ ਨੇ ਕਿਹਾ ਹੈ ਕਿ ਨਸ਼ਿਆਂ ਦੇ ਦਲਦਲ ਤੋਂ ਸਾਨੂੰ ਸਾਰਿਆਂ ਨੂੰ ਰਲ ਕੇ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਨਸ਼ਿਆਂ ਸੰਬੰਧੀ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਸਾਰੇ ਰਲ ਕੇ ਇਸ ਨਸ਼ਿਆਂ ਦੇ ਕੋਹੜ ਨੂੰ ਦੂਰ ਕਰੀਏ। ਸੋ ਮੈਂ ਆਪ ਜੀ ਦੇ ਰਾਹੀਂ ਇਹੀ ਬੇਨਤੀ ਕਰਦਾ ਕਿ ਨਸ਼ਿਆਂ ਦੇ ਦਲਦਲ ਤੋਂ ਸਾਰੇ ਆਪਾਂ ਦੂਰ ਰਹੀਏ। ਧੰਨਵਾਦ ਜੀ।